ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਜੁਰਮ ਦੀ ਉਹ ਸੱਚੀ ਘਟਨਾ ਲੈ ਕੇ ਆਏ ਹਾਂ ਜਿਸ ਦੇ ਵਿੱਚ ਇੱਕ ਕਤਲ ਹੁੰਦਾ। ਕਤਲ ਹੋਣ ਤੋਂ ਬਾਅਦ ਜਿਹੜਾ ਉਹ ਬੰਦਾ ਜਿਸ ਦਾ ਕਤਲ ਹੁੰਦਾ, ਉਸ ਦੀ ਮੌਤ ਤੋਂ ਪਹਿਲਾਂ ਪੁਲਿਸ ਨੂੰ ਇੱਕ ਵਾਰ ਸੂਚਿਤ ਕੀਤਾ ਜਾਂਦਾ, ਪਰ ਉਹ ਬੰਦੇ ਦੀ ਬਦਕਿਸਮਤੀ ਸਮਝ ਲਓ ਜਾਂ ਜਿਵੇਂ ਵੀ ਲਾ ਲਓ, ਉਹ ਬੰਦੇ ਦੀ ਮੌਤ ਹੋ ਜਾਂਦੀ ਹੈ। ਉਸ ਦੀ ਮੌਤ ਹੋਣ ਤੋਂ ਬਾਅਦ ਫਿਰ ਜਦੋਂ ਪੁਲਿਸ ਉਸ ਦੇ ਕਾਤਲ ਨੂੰ ਲੱਭਦੀ ਹੈ, ਇੱਕ ਵਾਰ ਪੁਲਿਸ ਜਾ ਕੇ ਇੱਕ ਡੈਡ ਐਂਡ ਤੇ ਰੁਕ ਜਾਂਦੀ ਹੈ। ਪਰ ਉਸ ਤੋਂ ਬਾਅਦ ਫਿਰ ਪੁਲਿਸ ਨੂੰ ਇੱਕ ਕਲੂ ਮਿਲਦਾ, ਇੱਕ ਇੰਟਰਸਟਿੰਗ ਜਿਹਾ ਕਲੂ, ਜਿਸ ਦੇ ਜ਼ਰੀਏ ਫਿਰ ਪੁਲਿਸ ਕਾਤਲ ਨੂੰ ਲੱਭਦੀ ਹੈ। ਆਖਰਕਾਰ ਉਹ ਕਲੂ ਕੀ ਸੀ ਤੇ ਕਾਤਲ ਕੌਣ ਸੀ, ਇਹ ਕਤਲ ਹੋਇਆ ਕਿਉਂ, ਇਹੀ ਅੱਜ ਦੀ ਸਾਰੀ ਸਟੋਰੀ ਹੈ। ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਸਟੋਰੀ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ 5 ਅਗਸਤ 2024 ਨੂੰ। ਨਵੀਂ ਮੁੰਬਈ ਦੇ ਪੁਲਿਸ ਕੰਟਰੋਲ ਰੂਮ ਦੇ ਵਿੱਚ ਸਵੇਰੇ 3 ਵਜੇ ਇੱਕ ਫੋਨ ਕਾਲ ਆਉਂਦਾ। ਫੋਨ ਕਾਲ ਦੇ ਉੱਤੇ ਦੱਸਿਆ ਜਾਂਦਾ ਹੈ ਕਿ ਇੱਕ ਵਿਅਕਤੀ ਜੋ ਕਿ ਜ਼ਖਮੀ ਹਾਲਤ ਦੇ ਵਿੱਚ ਹੈ, ਮੁੰਬਈ ਦੇ ਗੰਸੌਲੀ ਏਰੀਏ ਦੇ ਇੱਕ ਬੇਲਾਪੁਰ ਰੋਡ ਦੇ ਉੱਤੇ ਫਿਰ ਰਿਹਾ ਹੈ ਤੇ ਉਹ ਦੱਸ ਰਿਹਾ ਹੈ ਕਿ ਮੈਨੂੰ ਕਿਸੇ ਨੇ ਲੁੱਟ ਲਿਆ, ਜੋ ਖੂਨ ਨਾਲ ਲੱਥਪੱਥ ਹੁੰਦਾ। ਇਹ ਫੋਨ ਕਾਲ ਇੱਕ ਫੂਡ ਡਿਲੀਵਰੀ ਏਜੰਟ ਦੇ ਵੱਲੋਂ ਕੀਤੀ ਜਾਂਦੀ ਹੈ। ਜਦੋਂ ਇਹ ਸੂਚਨਾ ਹੁਣ ਪੁਲਿਸ ਕੰਟਰੋਲ ਰੂਮ ਦੇ ਵਿੱਚ ਆਉਂਦੀ ਹੈ ਤਾਂ ਉਸ ਤੋਂ ਬਾਅਦ ਫਿਰ ਵਾਇਰਲੈਸ ਹੁੰਦੀ ਹੈ। ਵਾਇਰਲੈਸ ਉਸ ਏਰੀਏ ਦੇ ਵਿੱਚ ਗਸ਼ਤ ਕਰਦੀ ਪੁਲਿਸ ਦੀ ਟੀਮ ਦੇ ਕੋਲ ਪਹੁੰਚਦੀ ਹੈ। ਹੁਣ ਜਿਹੜੀ ਗਸ਼ਤ ਕਰਦੀ ਟੀਮ ਹੁੰਦੀ ਹੈ, ਉਹ ਮੌਕੇ ਤੇ ਜਿਹੜਾ ਲੋਕੇਸ਼ਨ ਜਿਹੜੀ ਦੱਸੀ ਹੁੰਦੀ ਹੈ ਉੱਥੇ ਪਹੁੰਚਦੀ ਹੈ। ਉੱਥੇ ਜਦੋਂ ਪੁਲਿਸ ਦੀ ਟੀਮ ਪਹੁੰਚਦੀ ਹੈ, ਨਾ ਤਾਂ ਉੱਥੇ ਉਹਨਾਂ ਨੂੰ ਕੋਈ ਫੂਡ ਡਿਲੀਵਰੀ ਵਾਲਾ ਬੰਦਾ ਮਿਲਦਾ ਤੇ ਨਾ ਹੀ ਕੋਈ ਉੱਥੇ ਜ਼ਖਮੀ ਹਾਲਤ ਦੇ ਵਿੱਚ ਤੁਰਦਾ ਫਿਰਦਾ ਕੋਈ ਬੰਦਾ ਨਜ਼ਰ ਆਉਂਦਾ। ਤਾਂ ਇਸ ਤੋਂ ਬਾਅਦ ਫਿਰ ਦੁਬਾਰਾ ਤੋਂ ਪੁਲਿਸ ਕੰਟਰੋਲ ਰੂਮ ਦੇ ਵਿੱਚ ਉਸ ਟੀਮ ਵੱਲੋਂ, ਪੁਲਿਸ ਟੀਮ ਵੱਲੋਂ ਸੂਚਨਾ ਦਿੱਤੀ ਜਾਂਦੀ ਹੈ। ਪਰ ਜਦੋਂ ਸੂਚਨਾ ਤੋਂ ਬਾਅਦ ਫਿਰ ਇਹ ਮਾਮਲਾ ਉੱਥੇ ਹੀ ਰੁਕ ਜਾਂਦਾ ਤੇ ਪੁਲਿਸ ਦੀ ਜਿਹੜੀ ਉਹ ਟੀਮ ਹੁੰਦੀ ਹੈ ਦੁਬਾਰਾ ਤੋਂ ਫਿਰ ਆਪਣੀ ਗਸ਼ਤ ਤੇ ਨਿਕਲ ਜਾਂਦੀ ਹੈ। ਹੁਣ ਜਦੋਂ ਸਵੇਰੇ 3 ਵਜੇ ਇੱਕ ਵਾਰ ਪੁਲਿਸ ਨੂੰ ਫੋਨ ਕਾਲ ਆਈ ਤੇ ਉਸ ਤੋਂ ਬਾਅਦ ਉੱਥੇ ਪੁਲਿਸ ਦੀ ਟੀਮ ਪਹੁੰਚੀ ਤੇ ਜ਼ਖਮੀ ਰੂਪ ਦੇ ਵਿੱਚ ਕੋਈ ਵੀ ਉੱਥੇ ਬੰਦਾ ਨਹੀਂ ਮਿਲਿਆ, ਤਾਂ ਪੁਲਿਸ ਟੀਮ ਗਸ਼ਤ ਤੇ ਨਿਕਲ ਗਈ ਸੀ। ਉਸ ਤੋਂ ਬਾਅਦ ਹੌਲੀ-ਹੌਲੀ ਕਰਕੇ ਦਿਨ ਚੜ੍ਹਨਾ ਸ਼ੁਰੂ ਹੁੰਦਾ ਤੇ ਜਦੋਂ ਸੂਰਜ ਨਿਕਲਦਾ, ਪੁਲਿਸ ਦੇ ਕੰਟਰੋਲ ਰੂਮ ਦੇ ਵਿੱਚ ਫਿਰ ਤੋਂ ਇੱਕ ਵਾਰ ਫੋਨ ਕਾਲ ਆਉਂਦੀ ਹੈ। ਉਸ ਫੋਨ ਕਾਲ ਦੇ ਉੱਤੇ ਦੱਸਿਆ ਜਾਂਦਾ ਹੈ ਕਿ ਗੰਸੌਲੀ ਏਰੀਏ ਦੇ ਇੱਕ ਬੇਲਾਪੁਰ ਰੋਡ ਦੇ ਉੱਤੇ ਫਲਾਣੀ ਜਗ੍ਹਾ ਦੇ ਉੱਤੇ ਇੱਕ ਲਾਸ਼ ਪਈ ਹੈ। ਤਾਂ ਜਦੋਂ ਪੁਲਿਸ ਨੂੰ ਇਹ ਸੂਚਨਾ ਮਿਲਦੀ ਹੈ, ਤੁਰੰਤ ਹੀ ਇੱਕ ਪੁਲਿਸ ਦੀ ਟੀਮ ਉੱਥੇ ਨੂੰ ਰਵਾਨਾ ਕਰ ਦਿੱਤੀ ਜਾਂਦੀ ਹੈ। ਹੁਣ ਪੁਲਿਸ ਟੀਮ ਜਦੋਂ ਮੌਕੇ ਤੇ ਪਹੁੰਚਦੀ ਹੈ, ਉਹ ਦੇਖਦੇ ਆ ਕਿ ਉੱਥੇ ਇੱਕ ਨੌਜਵਾਨ ਦੀ ਲਾਸ਼ ਪਈ ਹੁੰਦੀ ਹੈ ਜੋ ਕਿ ਖੂਨ ਦੇ ਨਾਲ ਲੱਥਪੱਥ ਹੁੰਦਾ ਹੈ। ਉਸ ਤੋਂ ਬਾਅਦ ਉਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੁਲਿਸ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਹੁਣ ਉੱਥੇ ਲੋਕਾਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਸ਼ੁਰੂ ਕਰਦੀ ਹੈ। ਹੁਣ ਜਦੋਂ ਪੁਲਿਸ ਕੋਲੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਉਸ ਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਕਿ ਇਸ ਬੰਦੇ ਦੀ ਮੌਤ ਹੈ ਜਿਹੜੀ ਉਹ ਚਾਕੂ ਮਾਰ ਕੇ, ਛਾਤੀ ਦੇ ਵਿੱਚ ਚਾਕੂ ਮਾਰ ਕੇ ਕੀਤੀ ਗਈ ਹੁੰਦੀ ਹੈ। ਤੇ ਪੁਲਿਸ ਜਦੋਂ ਇਸ ਦੇ ਕੱਪੜੇ ਵਗੈਰਾ ਚੈੱਕ ਕਰਦੀ ਹੈ, ਪੁਲਿਸ ਨੂੰ ਉਸ ਦੇ ਵਿੱਚ ਕੋਈ ਵੀ ਅਜਿਹੀ ਚੀਜ਼ ਨਹੀਂ ਮਿਲਦੀ ਜਿਸ ਤੋਂ ਉਹਦੀ ਸ਼ਨਾਖਤ ਹੋ ਸਕੇ, ਨਾ ਹੀ ਕੋਈ ਫੋਨ, ਨਾ ਹੀ ਉਸਦਾ ਕੋਈ ਪਰਸ, ਨਾ ਹੀ ਕੋਈ ਪੈਸਾ, ਬਸ ਮਿਲਦਾ ਤਾਂ ਇੱਕ ਪਰਚੀ।
ਤਾਂ ਹੁਣ ਪੁਲਿਸ ਨੂੰ ਇੱਕ ਪਰਚੀ ਮਿਲੀ ਹੈ, ਇੱਕ ਲਾਸ਼ ਮਿਲੀ ਹੈ ਤੇ ਪੁਲਿਸ ਨੇ ਹੁਣ ਇਹ ਪਤਾ ਕਰਨਾ ਹੁੰਦਾ ਅਸਲ ਦੇ ਵਿੱਚ ਇਹ ਬੰਦਾ ਹੈ ਕੌਣ ਸੀ, ਇਸ ਦੀ ਸ਼ਨਾਖਤ ਕਰਨੀ ਹੁੰਦੀ ਹੈ। ਹੁਣ ਪੁਲਿਸ ਨੂੰ ਉਸ ਬੰਦੇ ਦੇ ਜੇਬ ਦੇ ਵਿੱਚੋਂ ਇੱਕ ਪਰਚੀ ਮਿਲੀ ਹੈ। ਉਸ ਪਰਚੀ ਦੇ ਉੱਤੇ ਇੱਕ ਨੰਬਰ ਲਿਖਿਆ ਹੁੰਦਾ। ਉਹ ਨੰਬਰ ਦੇ ਉੱਤੇ ਪੁਲਿਸ ਵੱਲੋਂ ਕਾਲ ਕੀਤੀ ਜਾਂਦੀ ਹੈ। ਜਦੋਂ ਕਾਲ ਕਰਕੇ ਪੁੱਛਿਆ ਜਾਂਦਾ ਤੇ ਉਸ ਬੰਦੇ ਦੀਆਂ ਫੋਟੋਆਂ ਵਗੈਰਾ ਭੇਜੀਆਂ ਜਾਂਦੀਆਂ ਨੇ ਜਿਸ ਦਾ ਕਤਲ ਹੋ ਚੁੱਕਿਆ ਹੁੰਦਾ, ਤਾਂ ਪਤਾ ਲੱਗਦਾ ਪੁਲਿਸ ਨੂੰ ਕਿ ਇਸ ਬੰਦੇ ਦਾ ਨਾਮ ਸੁਸ਼ੀਲ ਕੁਮਾਰ ਸੀ ਤੇ ਉਮਰ ਸੀ ਉਸਦੀ 25 ਸਾਲ। ਤੇ ਉਸ ਤੋਂ ਬਾਅਦ ਪੁਲਿਸ ਕੋਲੇ ਇਹ ਜਾਣਕਾਰੀ ਆਉਂਦੀ ਹੈ ਕਿ ਇਹ ਸਬਜ਼ੀ ਵੇਚਣ ਦਾ ਕੰਮ ਕਰਦਾ ਸੀ। ਥੋੜੇ ਦਿਨ ਪਹਿਲਾਂ ਹੀ ਇਹ ਆਪਣੇ ਪਿੰਡ ਤੋਂ ਵਾਪਸ ਆਇਆ ਸੀਗਾ ਮੁੰਬਈ ਦੇ ਵਿੱਚ। ਇਹ ਪਹਿਲਾਂ ਵੀ ਇੱਥੇ ਸਬਜ਼ੀ ਵੇਚਦਾ ਸੀ ਤੇ ਥੋੜੇ ਦਿਨ ਪਹਿਲਾਂ ਹੀ ਹੁਣ ਵਾਪਸ ਆ ਕੇ ਇੱਥੇ ਦੁਬਾਰਾ ਤੋਂ ਆਪਣਾ ਕਾਰੋਬਾਰ ਸ਼ੁਰੂ ਕਰਨ ਲੱਗਿਆ ਸੀ। ਇਸੇ ਤੇ ਚੱਲਦਿਆਂ ਉਹ ਉਸ ਦਿਨ ਸਵੇਰੇ 3 ਵਜੇ 5 ਅਗਸਤ ਨੂੰ ਆਪਣੇ ਘਰ ਤੋਂ 20-25 ਹਜ਼ਾਰ ਰੁਪਇਆ ਲੈ ਕੇ ਸਬਜ਼ੀ ਲੈਣ ਦੇ ਲਈ ਨਿਕਲਿਆ ਸੀ ਤਾਂ ਕਿ ਉਹ ਆਪਣਾ ਕਾਰੋਬਾਰ ਦੁਬਾਰਾ ਤੋਂ ਸ਼ੁਰੂ ਕਰ ਸਕੇ। ਤੇ ਰਸਤੇ ਦੇ ਵਿੱਚ ਫਿਰ ਉਸ ਨੂੰ ਕੋਈ ਘੇਰ ਲੈਂਦਾ। ਘੇਰਨ ਤੋਂ ਬਾਅਦ ਉਸ ਦੀ ਲੁੱਟ-ਫੁੱਟ ਹੁੰਦੀ ਹੈ ਜਾਂ ਕਿਵੇਂ ਵੀ, ਤੇ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਨੂੰ ਪਤਾ ਹੁੰਦਾ ਕਿ ਇੱਕ ਬੰਦਾ ਘਰ ਤੋਂ ਸਬਜ਼ੀ ਲੈਣ ਦੇ ਲਈ ਨਿਕਲਿਆ, ਉਸ ਦੇ ਕੋਲ ਪੈਸੇ ਸੀ ਤੇ ਉਸ ਨੂੰ ਮਾਰ ਦਿੱਤਾ ਗਿਆ। ਹੁਣ ਪੁਲਿਸ ਸੋਚਦੀ ਹੈ ਜਾਂ ਤਾਂ ਇਹ ਹੁਣ ਇੱਕ ਕਤਲ ਹੋ ਸਕਦਾ ਜੋ ਕਿ ਲੁੱਟ ਮਾਰ ਦੇ ਕਾਰਨ ਹੋਇਆ ਹੋ ਸਕਦਾ, ਤੇ ਜਾਂ ਫਿਰ ਇੱਕ ਲੁੱਟ ਮਾਰ ਦਿਖਾਉਣ ਦੇ ਚੱਕਰ 'ਚ ਇਸ ਨੂੰ ਕਤਲ ਕਰ ਦਿੱਤਾ ਗਿਆ ਹੁੰਦਾ, ਇਸ ਕਰਕੇ ਉਸਦੇ ਸਾਰੇ ਪੈਸੇ ਜਿਹੜਾ ਕਾਤਲ ਆ ਉਹ ਲੈ ਗਿਆ ਹੁੰਦਾ। ਹੁਣ ਪੁਲਿਸ ਸਾਰੇ ਪੱਖਾਂ ਤੋਂ ਜਾਂਚ ਕਰਨੀ ਸ਼ੁਰੂ ਕਰਦੀ ਹੈ। ਹੁਣ ਪੁਲਿਸ ਨੂੰ ਭਾਲ ਹੁੰਦੀ ਹੈ ਇੱਕ ਕਾਤਲ ਦੀ। ਤੇ ਪੁਲਿਸ ਕੋਲੇ ਹੁਣ ਇੱਕ ਲਾਸ਼ ਸੀ ਜਿਸ ਦੀ ਸ਼ਨਾਖਤ ਵੀ ਹੋ ਚੁੱਕੀ ਸੀ। ਪਤਾ ਲੱਗ ਚੁੱਕਿਆ ਸੀ ਕਿ ਇਹ ਇੱਕ ਸੁਸ਼ੀਲ ਕੁਮਾਰ ਨਾਮ ਦੇ ਵਿਅਕਤੀ ਦੀ ਲਾਸ਼ ਹੈ ਜਿਸ ਦੀ ਉਮਰ 25 ਕੁ ਸਾਲ ਸੀ ਤੇ ਉਹ ਘਰ ਤੋਂ ਆਪਣੀ ਕੋਈ ਸਬਜ਼ੀ ਵਗੈਰਾ ਲੈਣ ਦੇ ਲਈ ਨਿਕਲਿਆ ਸੀ। ਤਾਂ ਹੁਣ ਪੁਲਿਸ ਇਸ ਦੀ ਜਾਂਚ ਅੱਗੇ ਵਧਾਉਂਦੀ ਹੈ। ਜਾਂਚ ਕਰਦੀ ਹੈ ਜਦੋਂ ਪੁਲਿਸ, ਉਸ ਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਕਤਲ ਹੈ ਸਵੇਰੇ 3 ਵਜੇ ਹੋਇਆ, ਕਿਉਂਕਿ ਉਸ ਦਿਨ 5 ਅਗਸਤ ਨੂੰ ਇੱਕ ਫੋਨ ਕਾਲ ਆਈ ਸੀ ਕੰਟਰੋਲ ਰੂਮ ਦੇ ਵਿੱਚ, ਜਿਹੜੀ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਿਆ, ਤੇ ਉਸ ਦੇ ਜ਼ਰੀਏ ਪਤਾ ਲੱਗਦਾ ਕਿ ਇਹ ਜਿਹੜੀ ਉਹ ਫੋਨ ਕਾਲ ਸੀ ਸਵੇਰੇ 3 ਵਜੇ ਆਉਂਦੀ ਹੈ, ਤਾਂ ਇਹ ਕਤਲ ਵੀ ਉਸੇ ਟਾਈਮ ਹੋਇਆ ਹੋ ਸਕਦਾ ਹੈ। ਤਾਂ ਹੁਣ ਪੁਲਿਸ ਉੱਥੇ ਲੋਕਾਂ ਤੋਂ ਪੁੱਛਗਿੱਛ ਕਰਦੀ ਹੈ, ਪਰ ਬਹੁਤੇ ਜ਼ਿਆਦਾ ਲੋਕ ਉਸ ਟਾਈਮ ਬਾਹਰ ਨਹੀਂ ਨਿਕਲਦੇ ਘਰ ਤੋਂ, ਹੈ ਨਾ, ਸਵੇਰੇ 3 ਵਜੇ ਦਾ ਟਾਈਮ ਹੁੰਦਾ, ਇਸ ਕਰਕੇ ਕੋਈ ਉਹਨਾਂ ਨੂੰ ਪੁਖਤਾ ਜਾਣਕਾਰੀ ਨਹੀਂ ਮਿਲਦੀ ਪੁਲਿਸ ਵਾਲਿਆਂ ਨੂੰ। ਤਾਂ ਉਸ ਤੋਂ ਬਾਅਦ ਪੁਲਿਸ ਹੁਣ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਕੱਢਦੀ ਹੈ ਤੇ ਹੁਣ ਪੁਲਿਸ ਉਸ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਤੇ ਹੀ ਨਿਰਭਰ ਹੁੰਦੀ ਹੈ। ਹੁਣ ਇੱਕ ਵਾਰ ਤਾਂ ਇਹ ਮਾਮਲਾ ਜਿਹੜਾ ਇਸ ਦੀ ਜਾਂਚ ਆ ਉਹ ਇੱਕਦਮ ਰੁਕ ਜਾਂਦੀ ਹੈ ਤੇ ਸੀਸੀਟੀਵੀ ਕੈਮਰਿਆਂ ਦੀ ਚੈਕਿੰਗ ਸ਼ੁਰੂ ਹੁੰਦੀ ਹੈ ਤੇ ਫੁਟੇਜ ਚੈੱਕ ਕਰਦਿਆਂ ਕਰਦਿਆਂ ਪੁਲਿਸ ਨੂੰ 2 ਹਫ਼ਤੇ ਹੋ ਗਏ ਹੁੰਦੇ ਆ। ਤਾਂ ਇੱਕ ਦਿਨ ਪੁਲਿਸ ਦੇ ਹੱਥ ਇੱਕ ਕਲੂ ਲੱਗਦਾ ਹੈ। ਪੁਲਿਸ ਨੂੰ ਇੱਕ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚ ਨਜ਼ਰ ਆਉਂਦਾ ਹੈ ਕਿ ਇੱਕ ਜਿੱਥੇ ਉਹ ਕਤਲ ਹੋਇਆ ਸੀ, ਉੱਥੇ ਇੱਕ ਮੋਟਰਸਾਈਕਲ ਆ ਕੇ ਰੁਕਦਾ ਹੈ। ਜਿਸ ਏਰੀਏ ਦੇ ਵਿੱਚ ਪਹਿਲਾਂ ਫੋਨ ਕਾਲ ਆਈ, ਉਸ ਤੋਂ ਬਾਅਦ ਜਿੱਥੇ ਉਹ ਜਿਹੜੀ ਲਾਸ਼ ਮਿਲੀ ਸੀ ਉਹ ਏਰੀਆ ਤੇ ਉਹਦੇ ਨੇੜੇ ਹੀ ਇੱਕ ਮੋਟਰਸਾਈਕਲ ਆ ਕੇ ਰੁਕਦਾ ਹੈ। ਉਹ CCTV footage ਦੇ ਵਿੱਚ ਦਿਖਦਾ ਹੈ। ਤੇ ਉਹ ਜਦੋਂ ਮੋਟਰਸਾਈਕਲ ਆ ਕੇ ਰੁਕਦਾ ਹੈ, ਤਾਂ ਉਸਦੇ ਮੋਟਰਸਾਈਕਲ ਦੇ ਸਵਾਰ ਨਾਲ ਇੱਕ ਬੰਦਾ ਸਾਈਡ ਤੇ ਖੜਾ ਗੱਲਾਂ ਕਰ ਰਿਹਾ ਹੁੰਦਾ। ਤਾਂ ਪੁਲਿਸ ਨੂੰ ਧੁੰਦਲੀ ਜਿਹੀ ਫੁਟੇਜ ਚੋਂ ਨਜ਼ਰ ਆਉਂਦਾ ਕਿ ਇਹ ਉਹੀ ਬੰਦਾ ਜਿਸ ਦਾ ਕਤਲ ਹੋਇਆ ਹੁੰਦਾ, ਸੁਸ਼ੀਲ, ਜੋ ਕਿਸੇ ਮੋਟਰਸਾਈਕਲ ਵਾਲੇ ਨਾਲ ਗੱਲ ਕਰ ਰਿਹਾ ਹੁੰਦਾ। ਤਾਂ ਜਦੋਂ ਫੁਟੇਜ ਦੇਖਦੇ ਜਾਂਦੇ ਆ, ਪਰ ਉਸ ਜਿਹੜਾ ਫੁਟੇਜ ਦੇ ਵਿੱਚ ਹੁਣ ਬੰਦਾ ਨਜ਼ਰ ਆ ਰਿਹਾ ਸੀ ਜੋ ਕਿ ਮੋਟਰਸਾਈਕਲ ਤੇ ਸੀ, ਉਸ ਦਾ ਚਿਹਰਾ ਨਹੀਂ ਨਜ਼ਰ ਆ ਰਿਹਾ ਸੀ, ਨਾ ਹੀ ਉਸਦੇ ਮੋਟਰਸਾਈਕਲ ਦਾ ਕੋਈ ਨੰਬਰ ਨਜ਼ਰ ਆ ਰਿਹਾ ਸੀ। ਪਰ ਉਹ ਗੱਲਾਂ ਕਰਦੇ ਕਰਦੇ ਥੋੜੀ ਦੇਰ ਬਾਅਦ ਇੱਕ ਝਾੜੀਆਂ ਵੱਲ ਨੂੰ ਚਲੇ ਜਾਂਦੇ ਆ। ਮੋਟਰਸਾਈਕਲ ਤੋਂ ਉਤਰਦਾ ਉਹ ਬੰਦਾ ਤੇ ਝਾੜੀਆਂ ਵੱਲ ਨੂੰ ਦੋਨੋਂ ਜਾਣੇ ਚਲੇ ਜਾਂਦੇ ਆ। ਹੁਣ ਜਦੋਂ ਝਾੜੀਆਂ ਵੱਲ ਨੂੰ ਜਾਂਦੇ ਆ, ਝਾੜੀਆਂ ਦੇ ਵਿੱਚ ਚਲੇ ਜਾਂਦੇ ਆ, ਉਸ ਤੋਂ ਬਾਅਦ ਇਕੱਲਾ ਜਿਹੜਾ ਮੋਟਰਸਾਈਕਲ ਸਵਾਰ ਸੀ ਉਹ ਵਾਪਸ ਆਉਂਦਾ। ਵਾਪਸ ਆਉਣ ਤੋਂ ਬਾਅਦ ਆਪਣਾ ਮੋਟਰਸਾਈਕਲ ਲੈ ਕੇ ਚਲਿਆ ਜਾਂਦਾ ਤੇ ਥੋੜੀ ਦੇਰ ਬਾਅਦ ਉਹ ਜਿਹੜਾ ਸੁਸ਼ੀਲ ਕੁਮਾਰ ਸੀ ਉਹ ਵੀ ਝਾੜੀਆਂ ਦੇ ਵਿੱਚੋਂ ਨਿਕਲਦਾ ਨਜ਼ਰ ਆਉਂਦਾ। ਹੁਣ ਫੁਟੇਜ ਦੂਰ ਤੋਂ ਸੀ, ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਝਾੜੀਆਂ ਦੇ ਵਿੱਚ ਆਖਰ ਉਹ ਕਰਨ ਕੀ ਗਏ ਸੀ ਤੇ ਹੋਇਆ ਕੀ ਉੱਥੇ। ਹੁਣ ਪੁਲਿਸ ਨੂੰ ਉਹ ਲੋਕੇਸ਼ਨ ਪਤਾ ਸੀ, ਉਸ ਕੈਮਰੇ ਦੀ ਲੋਕੇਸ਼ਨ ਤੋਂ ਪਤਾ ਲੱਗ ਗਿਆ ਕਿ ਇਹ ਝਾੜੀਆਂ ਕਿੱਥੇ ਕੁ ਨੇ। ਤਾਂ ਪੁਲਿਸ ਹੁਣ ਉਹ ਝਾੜੀਆਂ ਦੀ ਜਾਂਚ ਕਰਦੀ ਹੈ। ਪੁਲਿਸ ਜਦੋਂ ਉਹਨਾਂ ਝਾੜੀਆਂ ਦੇ ਵਿੱਚ ਜਾ ਕੇ ਦੇਖਦੀ ਹੈ ਤਾਂ ਪੁਲਿਸ ਨੂੰ ਉੱਥੇ ਹੁਣ ਖੂਨ ਦੇ ਛਿੱਟੇ ਨਜ਼ਰ ਆਉਂਦੇ ਆ, ਥੋੜਾ ਖੂਨ ਮਿਲਦਾ। ਤਾਂ ਪੁਲਿਸ ਨੂੰ ਪੱਕਾ ਹੋ ਜਾਂਦਾ ਕਿ ਜਿਹੜਾ ਕਤਲ ਦੀ ਵਾਰਦਾਤ ਨੂੰ ਅੰਜਾਮ ਇਹੀ ਝਾੜੀਆਂ ਦੇ ਵਿੱਚ ਦਿੱਤਾ ਗਿਆ। ਤਾਂ ਹੁਣ ਪੁਲਿਸ ਕੋਲ ਇੱਕ ਕਲੂ ਸੀ, ਇੱਕ ਮੋਟਰਸਾਈਕਲ ਦਾ। ਪਰ ਹੁਣ ਮੋਟਰਸਾਈਕਲ ਦੇ ਨਾਲ ਇੱਕ ਪੁਲਿਸ ਨੂੰ ਹੋਰ ਕਲੂ ਮਿਲਦਾ। ਉਹ ਮੋਟਰਸਾਈਕਲ ਦੇ ਉੱਤੇ ਦੋ ਲਾਈਟਸ ਲੱਗੀਆਂ ਹੁੰਦੀਆਂ, ਜਿਹੜੀਆਂ ਹੈਡਲਾਈਟਸ ਹੁੰਦੀਆਂ ਨੇ ਨਾ, ਉਹ ਉਹਦੇ ਨਾਲ ਦੋ ਲਾਈਟਾਂ ਹੋਰ ਲਾਈਆਂ ਹੁੰਦੀਆਂ। ਤਾਂ ਹੁਣ ਪੁਲਿਸ ਕੋਲੇ ਇੱਕ ਕਲੂ ਸੀ, ਇੱਕ ਮੋਟਰਸਾਈਕਲ ਸੀ ਜਿਸ ਦੇ ਸਾਈਡ ਤੇ ਦੋ ਲਾਈਟਾਂ ਲੱਗੀਆਂ ਸੀਗੀਆਂ। ਹੁਣ ਪੁਲਿਸ CCTV ਕੈਮਰਿਆਂ ਦੀ ਫੁਟੇਜ ਦੇ ਜ਼ਰੀਏ ਉਹ ਮੋਟਰਸਾਈਕਲ ਦਾ ਪਿੱਛਾ ਕਰਦੀ ਹੈ। ਅਲੱਗ-ਅਲੱਗ ਫੁਟੇਜ ਨੂੰ ਦੇਖਿਆ ਜਾਂਦਾ, ਜਿੱਥੇ-ਜਿੱਥੇ ਉਹ ਮੋਟਰਸਾਈਕਲ ਜਾਂਦਾ ਉਹ ਵੀ ਪਿੱਛਾ ਕੀਤਾ ਜਾਂਦਾ CCTV ਦੀ ਫੁਟੇਜ ਦੇ ਵਿੱਚ। ਤਾਂ ਆਖਰਕਾਰ ਇੱਕ ਜਗ੍ਹਾ ਹੁੰਦੀ ਹੈ ਜਿੱਥੇ ਜਾ ਕੇ ਉਹ ਮੋਟਰਸਾਈਕਲ ਵਾਲਾ ਫਿਰ ਤੋਂ ਰੁਕਦਾ, ਉਹ ਸਵਾਰ ਫਿਰ ਤੋਂ ਰੁਕਦਾ ਤੇ ਉਹ ਕਿਸੇ ਹੋਰ ਇੱਕ ਮੋਟਰਸਾਈਕਲ ਸਵਾਰ ਨਾਲ ਗੱਲ ਕਰ ਰਿਹਾ ਹੁੰਦਾ। ਤਾਂ ਹੁਣ ਉਸ ਜਿਹੜਾ ਮੋਟਰਸਾਈਕਲ ਵਾਲਾ ਜਿਹੜਾ ਕਾਤਲ ਸੀ, ਉਸ ਦੀ ਜਿਹੜੀ ਨੰਬਰ ਪਲੇਟ ਵਗੈਰਾ ਤਾਂ ਦਿਖ ਨਹੀਂ ਰਹੀ ਹੁੰਦੀ, ਪਰ ਜਿਹੜਾ ਦੂਜਾ ਮੋਟਰਸਾਈਕਲ ਵਾਲਾ ਹੁੰਦਾ ਜਿਸ ਦੇ ਨਾਲ ਉਹ ਗੱਲ ਕਰ ਰਿਹਾ ਹੁੰਦਾ, ਉਸ ਦੀ ਨੰਬਰ ਪਲੇਟ CCTV footage ਦੇ ਵਿੱਚ ਨਜ਼ਰ ਆ ਜਾਂਦੀ ਹੈ। ਤਾਂ ਹੁਣ ਉਸ ਨੰਬਰ ਪਲੇਟ ਤੋਂ ਹੁਣ ਉਸ ਬੰਦੇ ਦੀ ਜਿਹੜੀ ਜਾਣਕਾਰੀ ਹਾਸਲ ਕੀਤੀ ਜਾਂਦੀ ਹੈ, ਉਹਦੀ ਡਿਟੇਲ ਕੱਢੀ ਜਾਂਦੀ ਹੈ ਤੇ ਡਿਟੇਲ ਕੱਢਣ ਤੋਂ ਬਾਅਦ ਉਸ ਬੰਦੇ ਨੂੰ ਥਾਣੇ ਦੇ ਵਿੱਚ ਲੈ ਕੇ ਆਇਆ ਜਾਂਦਾ ਤੇ ਥਾਣੇ 'ਚ ਲਿਆ ਕੇ ਉਸ ਤੋਂ ਪੁੱਛਗਿੱਛ ਹੁੰਦੀ ਹੈ। ਤੇ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਹੁਣ ਦੱਸਦਾ ਕਿ ਜਿਹੜਾ ਬੰਦਾ ਜਿਸ ਨਾਲ ਉਹ ਉਸ ਦਿਨ ਮੋਟਰਸਾਈਕਲ ਤੇ ਗੱਲ ਕਰ ਰਿਹਾ ਸੀ, ਉਸ ਦਾ ਨਾਮ ਸਮੀਰ ਸ਼ੇਖ ਸੀਗਾ ਤੇ ਉਹ ਸਮੀਰ ਸ਼ੇਖ ਦੀ ਉਮਰ 23 ਸਾਲ ਸੀ। ਤੇ ਪੁਲਿਸ ਨੂੰ ਹੁਣ ਇਹ ਵੀ ਪਤਾ ਲੱਗਦਾ ਹੈ ਉਸ ਬੰਦੇ ਦੇ ਜ਼ਰੀਏ ਕਿ ਜਿਹੜਾ ਸਮੀਰ ਸ਼ੇਖ ਸੀ, ਥੋੜੇ ਦਿਨ ਪਹਿਲਾਂ ਹੀ ਨਸ਼ਾ ਛਡਾਊ ਕੇਂਦਰ ਚੋਂ ਵਾਪਸ ਆਇਆ ਸੀ, ਉਸ ਨੂੰ ਨਸ਼ਿਆਂ ਦੀ ਬਹੁਤ ਜ਼ਿਆਦਾ ਲਤ ਲੱਗੀ ਹੋਈ ਸੀ। ਤਾਂ ਹੁਣ ਜਦੋਂ ਪੁਲਿਸ ਕੋਲੇ ਇਹ ਜਾਣਕਾਰੀ ਮਿਲਦੀ ਹੈ ਤਾਂ ਹੁਣ ਪੁਲਿਸ ਉਸ ਬੰਦੇ ਨੂੰ ਅਰੈਸਟ ਕਰਕੇ ਲੈ ਕੇ ਆਉਂਦੀ ਹੈ, ਸਮੀਰ ਸ਼ੇਖ ਨੂੰ।
ਹੁਣ ਜਦੋਂ ਪੁਲਿਸ ਸਮੀਰ ਸ਼ੇਖ ਨੂੰ ਅਰੈਸਟ ਕਰਕੇ ਲੈ ਕੇ ਆਉਂਦੀ ਹੈ, ਉਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਪਹਿਲਾਂ ਤਾਂ ਆ ਕੇ ਉਹ ਨਾ ਨੁੱਕਰ ਕਰਦਾ, ਉਹ ਮੰਨਦਾ ਨਹੀਂ, ਤਾਂ ਫਿਰ ਉਸ ਨੂੰ CCTV ਦੀ ਫੁਟੇਜ ਵੀ ਦਿਖਾਈ ਜਾਂਦੀ ਹੈ ਤੇ ਪੁਲਿਸ ਫਿਰ ਆਪਣੇ ਤੌਰ ਤਰੀਕਿਆਂ ਨਾਲ ਵੀ ਪੁੱਛਦੀ ਹੈ। ਤਾਂ ਫਿਰ ਉਹ ਸਾਰੀ ਗੱਲ ਮੰਨ ਜਾਂਦਾ। ਉਹ ਦੱਸਦਾ ਕਿ ਉਹ ਕਾਤਲ ਸੀ ਜਿਹੜਾ ਉਸਨੇ ਹੀ ਕੀਤਾ ਸੀ, ਸਮੀਰ ਸ਼ੇਖ ਨੇ ਹੀ ਸੰਦੀਪ ਦਾ ਕਤਲ ਕੀਤਾ ਸੀ। ਤਾਂ ਉਹ ਪੁਲਿਸ ਨੂੰ ਦੱਸਦਾ ਕਿ ਜਿਸ ਦਾ ਉਸਨੇ ਕਤਲ ਕੀਤਾ ਸੀ ਸੰਦੀਪ ਦਾ, ਉਸ ਦੇ ਨਾਲ ਉਸਦਾ ਕੋਈ ਲੈਣ ਦੇਣ ਨਹੀਂ ਸੀ, ਉਹ ਕੁਝ ਵੀ ਉਸਦੇ ਬਾਰੇ ਜਾਣਦਾ ਨਹੀਂ ਸੀ, ਨਾ ਹੀ ਕਦੇ ਉਹਨੂੰ ਪਹਿਲਾਂ ਮਿਲਿਆ ਸੀ। ਉਹ ਉਸ ਦਿਨ ਸਵੇਰੇ ਸਵੇਰੇ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਉਹਨੂੰ ਨਸ਼ੇ ਦੀ ਬਹੁਤ ਜ਼ਿਆਦਾ ਤਲਬ ਲੱਗੀ ਹੋਈ ਸੀ। ਉਸ ਤੋਂ ਬਾਅਦ ਉਹ ਨਸ਼ਾ ਖਰੀਦਣਾ ਚਾਹੁੰਦਾ ਸੀ, ਪਰ ਉਹਦੇ ਕੋਲ ਪੈਸੇ ਨਹੀਂ ਸੀ। ਉਹਨੂੰ ਇੱਕ ਬੰਦਾ ਨਜ਼ਰ ਆਇਆ ਸਵੇਰੇ ਸਵੇਰੇ ਜੋ ਮੰਡੀ ਵੱਲ ਨੂੰ ਜਾ ਰਿਹਾ ਸੀ। ਉਹ ਕਹਿੰਦਾ, ਮੇਰੇ ਦਿਮਾਗ ਦੇ ਵਿੱਚ ਆਇਆ ਕਿ ਸ਼ਾਇਦ ਇਸ ਬੰਦੇ ਕੋਲ ਪੈਸੇ ਹੋ ਸਕਦੇ ਆ। ਤੇ ਉਸ ਤੋਂ ਬਾਅਦ ਉਹ ਰੁਕਦਾ ਉਹਦੇ ਕੋਲੇ, ਉਹਦੇ ਕੋਲੇ 2-4 ਮਿੰਟ ਗੱਲਾਂ ਕਰਦਾ, ਉਹਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਝਾੜੀਆਂ ਵੱਲ ਨੂੰ ਲੈ ਜਾਂਦਾ ਤੇ ਉੱਥੇ ਜਾ ਕੇ ਉਹ ਉਹਦਾ ਕਤਲ ਕਰ ਦਿੰਦਾ। ਕਤਲ ਕਰਨ ਤੋਂ ਬਾਅਦ ਉਹਦੇ ਸਾਰੇ ਜਿਹੜੇ ਪੈਸੇ ਵਗੈਰਾ ਹੁੰਦੇ ਆ, ਉਹਨਾਂ ਨੂੰ ਲੁੱਟ ਕੇ ਉਹ ਉੱਥੋਂ ਭੱਜ ਜਾਂਦਾ। ਹੁਣ ਆਖਿਰਕਾਰ ਪੁਲਿਸ ਕੋਲੇ ਇੱਕ ਕਾਤਲ ਹੁੰਦਾ, ਇੱਕ ਕਾਤਲ ਜੋ ਮੰਨਦਾ ਕਿ ਉਹਨੇ ਨਸ਼ੇ ਦੀ ਲਤ ਦੇ ਵਿੱਚ, ਨਸ਼ੇ ਦੀ ਤੋੜ ਦੇ ਵਿੱਚ, ਤਾਂ ਕਿ ਉਹਨੂੰ ਹੋਰ ਪੈਸੇ ਮਿਲ ਸਕਣ, ਇੱਕ ਕਤਲ ਕਰ ਦਿੱਤਾ ਸੀ। ਤੇ ਇਸ ਤਰ੍ਹਾਂ ਇਸ ਮਾਮਲੇ ਦਾ ਐਂਡ ਹੁੰਦਾ। ਪੁਲਿਸ ਇੱਕ ਮੋਟਰਸਾਈਕਲ ਦੀ ਹੈੱਡਲਾਈਟ ਤੋਂ ਜਿਹੜਾ ਇੱਕ ਕਾਤਲ ਲੱਭ ਲੈਂਦੀ ਹੈ। ਤੇ ਇਹ ਸੀ ਜੀ ਅੱਜ ਦੀ ਸਟੋਰੀ। ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।